ਮੇਰੇ ਨਾਲ ਗੱਲਾਂ ਕਰਦਾ ਗਿਆ, ਮੈਨੂੰ ਤਾਇਆ ਤਾਇਆ ਕਰਦਾ ਗਿਆ, ਕੁੜੀ ਨੂੰ ਭੈਣੇ ਭੈਣੇ ਕਰਦਾ ਗਿਆ। ਸਾਨੂੰ ਪੌਣਾ ਘੰਟਾ ਲੱਗ ਗਿਆ ਜੀ ਉੱਥੇ ਮਿੰਤਾਂ ਲੋਕਾਂ ਨੂੰ ਕਰਦਿਆਂ ਦੀਆਂ। ਜਿਹੜਾ ਕੋਈ ਸਾਡੇ ਕਨੀ ਦੇਖਿਆ ਕਰੇ, ਕਹਦਾ ਕਰੇ ਤਾਂ ਕਿਸੇ ਦਾ ਕਤਲ ਕਰਕੇ ਆਏ ਨੇ, ਆਉਂਦਾ ਉਹਨਾਂ ਦੀ ਗੱਡੀ ਐਕਸੀਡੈਂਟ ਹੋ ਗਈ, ਇਹਨਾਂ ਨੂੰ ਕੀ ਚੱਕਣਾ ਹੈਗਾ। ਸਾਨੂੰ ਕੁੜੀ ਦਾ, ਮੇਰਾ, ਉਹਦਾ ਤਾਂ ਮੁੰਡੇ ਦਾ ਤਾਂ ਹੋਣੀ ਹੋਣਾ ਸੀ ਬੁਰਾ ਹਾਲ ਜੀ ਖੂਨ ਨਾਲ। ਸਾਡਾ ਲੋਕਾਂ ਨੇ ਕਿਸੇ ਨੇ ਹਾਲ ਵੀ ਨਹੀਂ ਪੁੱਛਿਆ। ਅਸੀਂ ਫਿਰ ਸੜਕ ਤੇ ਲਿਟੇ ਜੀ, ਮੈਂ ਲਿਟਿਆ ਜੀ ਵੀ ਜੇ ਨਹੀਂ ਤੁਹਾਨੂੰ ਕਿਸੇ ਤੇ ਤਰਸ ਆਉਂਦਾ। ਉਹ ਬੱਚੇ ਕਹਿੰਦੇ ਕਿ ਮੇਰੇ ਵੀ ਉਸਦੀ ਲੰਘਾ ਦਿਓ ਗੱਡੀ।
ਹਾਂਜੀ, ਤੁਸੀਂ ਮਾਮਾ ਜੀ ਹੋ ਜੀ ਮੁੰਡੇ ਦੇ?
ਹਾਂਜੀ, ਮਾਮਾ ਜੀ। ਕਾਰਨ ਕਿਸੇ ਦੇ ਜਿਹੜੀ ਜਨਾਨੀ ਦੇ ਮਗਰ ਲੱਗਿਆ, ਉਹਦੇ ਤੋਂ ਕਰਿਆ ਇਹਨੇ, ਉਹਦੇ ਮਗਰ ਲਾ ਕੇ ਉਹਨੇ ਕਰਵਾਇਆ ਇਹ ਸਾਰਾ ਕੁਝ।
ਅੱਛਾ, ਉਹ ਜਨਾਨੀ ਦਾ ਪਤਾ ਕੁਛ ਕੌਣ ਹੈ?
ਕੁਛ ਨਹੀਂ ਪਤਾ ਜੀ, ਉਹ ਬਸ ਪੁਲਿਸ ਨੂੰ ਰਿਕੁਐਸਟ ਪਾਈ ਹੋਈ ਹੈ ਵੀ ਉਹਦਾ ਫੋਨ ਟਰੇਸ ਕੀਤਾ ਜਾਵੇ, ਉਹਦਾ ਪਤਾ ਕੀਤਾ ਜਾਵੇ, ਜਿਹਦੇ ਨਾਲ ਦਿਨ ਰਾਤ ਹਾਂਜੀ।
ਜਾਂਦਾ ਸੀ। ਉਹਦੇ ਕਾਰਨ ਇਹ ਭਾਣਾ ਵਰਤਿਆ।
ਉਹਦੇ ਕਾਰਨ ਹੋਇਆ ਜੀ।
ਉਹਨੂੰ ਲਿਆਉਣ ਨੂੰ ਫਿਰਦਾ ਸੀ ਜੀ।
ਮਾਰਨਾ ਤਾਂ ਇਹ ਤਿੰਨਾਂ ਨੂੰ ਚਾਹੁੰਦਾ ਸੀਗਾ, ਇਹਨਾਂ ਨੂੰ ਖਤਮ ਕਰਕੇ ਇਹ ਕਰਾਉਣਾ ਚਾਹੁੰਦਾ ਸੀ ਵਿਆਹ, ਵੀ ਮੈਂ ਦੂਜਾ ਵਿਆਹ ਕਰਾਉਂ।
ਠੀਕ ਹੈ।
ਜਿਹਦੇ ਕਾਰਨ ਕਿ ਇੱਕ ਇਕੱਲਾ ਮੁੰਡਾ ਆ ਗਿਆ ਤੇ ਥੱਲੇ, ਦੂਜੇ ਦੇ ਪਿੰਡ ਵਾਲਿਆਂ ਨੇ ਸਪੋਰਟ ਕਰਕੇ ਫੜ ਲਿਆ ਰਾਈਫਲ। ਨਹੀਂ, ਮਾਰਨਾ ਇਹ ਤਿੰਨਾਂ ਨੂੰ ਹੀ ਚਾਹੁੰਦਾ ਸੀ।
ਜਿਹੜੀ ਵਿਆਹ ਵਾਲੀ ਗੱਲ ਹੈ, ਵਿਆਹ ਕਰਾਉਣਾ ਚਾਹੁੰਦਾ ਸੀ?
ਹਾਂਜੀ, ਵਿਆਹ ਕਰਾਉਣਾ ਚਾਹੁੰਦਾ ਸੀਗਾ। ਉਹ ਕੋਈ ਅੱਜ ਦਾ ਨਹੀਂ, ਉਹ ਸ਼ੁਰੂ ਤੋਂ ਹੀ ਵਿਆਹ ਕਰਾਉਣਾ ਚਾਹੁੰਦਾ ਸੀ। ਉਹ ਬਹੁਤ ਤੀਵੀਆਂ ਪਿੱਛੇ ਸੀ। ਉਹ ਬੇਕਦਰਾ ਇਨਸਾਨ ਸੀਗਾ ਜਿਹਨੇ ਮੇਰੇ ਭਾਂਜੇ ਦੀ ਜਾਨ ਲੈ ਲਈ।
ਸ਼ੁਭ ਨਾਮ ਕੀ ਹੈ ਜੀ ਆਪਣਾ?
ਮੇਰਾ ਨਾਮ ਕਰਮਜੀਤ ਹੈ ਜੀ, ਮੈਂ ਉਹਦੀ ਮਾਸੀ ਹਾਂ ਜੀ।
ਸਕੀ ਮਾਸੀ ਹੋ?
ਸਕੀ ਮਾਸੀ ਹਾਂ। ਮੇਰੇ ਪੁੱਤ ਨੂੰ ਇਨਸਾਫ ਮਿਲਣਾ ਚਾਹੀਦਾ ਜੀ, ਉਹਨੂੰ ਫਾਂਸੀ ਦੀ ਸਜ਼ਾ ਹੋਣੀ ਚਾਹੀਦੀ ਆ। ਜਿਵੇਂ ਉਸ ਹੱਥ ਨਾਲ ਮੇਰੇ ਪੁੱਤ ਨੂੰ ਮਾਰਿਆ, ਉਸੇ ਹੱਥਾਂ ਨਾਲ ਉਹਨੂੰ।
ਨਾ ਰੋ ਕੇ ਨਾ ਗੱਲ ਕਰੋ ਤੁਸੀਂ।
ਦੇਖ ਸਕਦੇ ਹੋ ਜੀ, ਬੁਰਾ ਹਾਲ ਹੁੰਦਾ ਹੈ ਜੀ।
ਮੇਰਾ ਪੁੱਤ।
ਆ ਦੇਖੋ, ਗੋਪਾਲ ਸਿੰਘ ਸੂਬੇਦਾਰ ਚੀਮਾ ਮੰਡੀ ਦੇ ਵਿੱਚ ਖੜਿਆ ਕੋਠੀ ਦੇ ਸਾਹਮਣੇ।
ਉਸ ਬੰਦੇ ਨੂੰ ਫਾਂਸੀ ਦੀ ਸਜ਼ਾ ਮਿਲਣੀ ਚਾਹੀਦੀ ਹੈ ਜੀ। ਉਸ ਬੰਦੇ ਨੂੰ ਫਾਂਸੀ ਦੀ ਸਜ਼ਾ ਮਿਲਣੀ ਚਾਹੀਦੀ ਹੈ।
ਇੱਕ ਤੁਸੀਂ ਗਏ ਹੋਵੋਗੇ, ਕਹਿੰਦੇ ਰਸਤੇ 'ਚ ਗੱਡੀ ਵੀ ਪਲਟ ਗਈ ਸੀ ਜਦੋਂ ਰਾਤ ਨੂੰ 11 ਵਜੇ ਗਏ ਹੋ।
ਜਦੋਂ ਉਹਦੇ ਗੋਲੀ ਮੁੰਡੇ ਦੇ ਵੱਜੀ ਜੀ, ਮੁੰਡਾ ਅਸੀਂ ਨੇ ਚੱਕ ਲਿਆ, ਮੇਰੇ ਕੱਲਾ ਕੱਛਾ ਤੇ ਝੁੱਗਾ ਸੀਗਾ ਜੀ। ਅਸੀਂ ਚੱਕ ਕੇ ਮੁੰਡਾ ਲੈ ਗਏ, ਚੱਕ ਕੇ ਲੈ ਗਏ ਸਰਜੀਤ ਦੇ, ਸਰਜੀਤ ਨੇ ਜਵਾਬ ਦਿੱਤਾ। ਜਦੋਂ ਸਰਜੀਤ ਨੇ ਜਵਾਬ ਦਿੱਤਾ, ਅਸੀਂ ਸੁਨਾਮ ਨੂੰ ਲੈ ਗਏ। ਜਾ ਕੇ ਜਦੋਂ ਮਾਡਲ ਟਾਊਨ ਦਾ ਗੁਰਦੁਆਰਾ ਆਉਂਦਾ ਜੀ, ਗੁਰਦੁਆਰੇ ਲਵੇ ਗੱਡੀ ਚਾਰ ਲੋਟਣੀਆਂ ਖਾ ਗਈ ਜੀ।
ਰਾਤ ਕਾਹਦੇ ਨਾਲ ਟਕਰਾ ਗਈ, ਕਾਸੇ ਨਾਲ?
ਨਾ, ਮੂਹਰੇ ਟਰਾਲਾ ਜਾਂਦਾ ਜੀ, ਟਰਾਲੇ ਵਾਲਾ ਕੱਟ ਮਾਰ ਗਿਆ ਜੀ। ਜਦੋਂ ਵੱਟਣ ਲੱਗਿਆ ਜੀ, ਟਾਇਰ ਪਤਾ ਨਹੀਂ ਤਾਂ ਉਹਦੀ ਪੈਂਚਰ ਹੋਇਆ, ਪੜਾਕਾ ਪਿਆ, ਪਤਾ ਨਹੀਂ ਬਾਅਦ ਚ ਹੋਇਆ ਜੀ। ਉਹਦਾ ਟਾਇਰ ਕਾਰਨ ਪਤਾ ਨਹੀਂ ਕਿਵੇਂ ਨਾ ਕਿਵੇਂ ਗੱਡੀ ਪਲਟੇ ਖਾ ਕੇ ਸਾਡੇ ਵਿੱਚ ਅਮਨਦੀਪ ਸੀ।
ਵਿੱਚੇ ਅਮਨਦੀਪ ਸਿੰਘ ਸੀ?
ਜਦੋਂ ਉਹ ਸਾਰਾ ਸੜਕ ਗੱਡੀਆਂ ਚਾਰ ਵਾਰੀ ਝੂਟੇ ਮਾਰੇ ਜੀ, ਜਿਹੜਾ ਉਹਦਾ ਖੂਨ ਤਾਂ ਅੱਧਾ ਤਾਂ ਉਰੀ ਨਿਕਲ ਗਿਆ ਸੀਗਾ ਜੀ। ਅੱਧਾ ਉੱਥੇ ਨਿਕਲ ਗਿਆ। ਮੁੰਡਾ ਮੇਰੇ ਨਾਲ ਗੱਲਾਂ ਕਰਦਾ ਗਿਆ, ਮੈਨੂੰ ਤਾਇਆ ਤਾਇਆ ਕਰਦਾ ਗਿਆ, ਕੁੜੀ ਨੂੰ ਭੈਣੇ ਭੈਣੇ ਕਰਦਾ ਗਿਆ ਗਾ।
ਅੱਛਾ।
ਬੋਲਦਾ ਸੀ ਮੁੰਡਾ, ਸੁਣਕਦਾ ਸੀ।
ਉਹ ਤਾਂ ਫਿਰ ਉਹ ਜਿਹੜਾ ਉੱਥੇ ਪਲਟ ਗਈ ਗੱਡੀ।
ਸਾਨੂੰ ਪੌਣਾ ਘੰਟਾ ਲੱਗ ਗਿਆ ਜੀ ਉੱਥੇ ਮਿੰਤਾਂ ਲੋਕਾਂ ਨੂੰ ਕਰਦਿਆਂ ਦੀਆਂ। ਜਿਹੜਾ ਕੋਈ ਸਾਡੇ ਕਨੀ ਦੇਖਿਆ ਕਰੇ, ਕਹਦਾ ਕਰੇ ਤਾਂ ਕਿਸੇ ਦਾ ਕਤਲ ਕਰਕੇ ਆਏ ਨੇ, ਆਉਂਦਾ ਉਹਨਾਂ ਦੀ ਗੱਡੀ ਐਕਸੀਡੈਂਟ ਹੋ ਗਈ, ਇਹਨਾਂ ਨੂੰ ਕੀ ਚੱਕਣਾ ਹੈਗਾ। ਸਾਨੂੰ ਕੁੜੀ ਦਾ, ਮੇਰਾ, ਉਹਦਾ ਤਾਂ ਮੁੰਡੇ ਦਾ ਤਾਂ ਹੋਣੀ ਹੋਣਾ ਸੀ ਬੁਰਾ ਹਾਲ ਜੀ ਖੂਨ ਨਾਲ। ਸਾਡਾ ਲੋਕਾਂ ਨੇ ਕਿਸੇ ਨੇ ਹਾਲ ਵੀ ਨਹੀਂ ਪੁੱਛਿਆ। ਅਸੀਂ ਫਿਰ ਸੜਕ ਤੇ ਲਿਟੇ ਜੀ, ਮੈਂ ਲਿਟਿਆ ਜੀ ਵੀ ਜੇ ਨਹੀਂ ਤੁਹਾਨੂੰ ਕਿਸੇ ਤੇ ਤਰਸ ਆਉਂਦਾ। ਉਹ ਬੱਚੇ ਕਹਿੰਦੇ ਕਿ ਮੇਰੇ ਵੀ ਉਸਦੀ ਲੰਘਾ ਦਿਓ ਗੱਡੀ। ਅਸੀਂ ਫਿਰ ਜਦੋਂ ਉਹਨਾਂ ਨੇ ਸਾਰਿਆਂ ਨੇ ਫਿਰ ਜਦੋਂ ਪੌਣਾ ਘੰਟਾ ਲੰਘ ਗਿਆ, ਮੁੰਡੇ ਦੀ ਨਬਜ਼ ਚੱਲਦੀ ਚੱਲਦੀ ਰੁਕ ਗਈ, ਖੜ ਗਈ, ਮੁੰਡਾ ਪੂਰਾ ਹੋ ਗਿਆ ਜੀ। ਬੁੱਕਲ 'ਚ ਹੀ ਪੂਰਾ ਹੋ ਗਿਆ ਜੀ। ਉਦੋਂ ਬਾਅਦ ਐਂਬੂਲੈਂਸ ਆ ਗਈ ਜੀ। ਜਦੋਂ ਡੈੱਡ ਬੋਡੀ ਉੱਥੇ ਲੈ ਕੇ ਗਏ ਸੀ, ਲਾਸ਼ ਲੈ ਕੇ ਗਏ ਸੁਨਾਮ, ਉੱਥੇ ਉਹਨਾਂ ਨੇ ਦੇਖੀ ਆਪ 'ਚ ਇੱਕ ਦੂਜੇ ਨੂੰ ਡਾਕਟਰ ਸਿਆਰੇ ਮਾਰਨ ਲੱਗੇ ਵੀ ਇਹਦਾ ਕੁਛ ਨਹੀਂ। ਕੁੜੀ ਦੀ ਉਸ ਟਾਈਮ ਨਾਲ ਕੁੜੀ ਕਹਿੰਦੀ ਵੀ ਮੇਰਾ ਵੀਰਾ ਹੈ ਨਹੀਂ, ਵੀ ਮੈਂ ਤਾਂ ਜਾਂਦੀ ਨਹੀਂ, ਮੈਂ ਨਾਲ ਮਰੂੰਗੀ, ਨਹੀਂ ਮੈਨੂੰ ਫੜਾਓ ਗੋਲੀ, ਵੀ ਮੈਂ ਤਾਂ ਮੇਰੇ ਡੈਡੀ ਦੇ ਗੋਲੀ ਮਾਰੂ ਜਾ ਕੇ, ਵੀ ਜਦੋਂ ਉਹਨੇ ਘਰ ਜਾੜਤਾ ਜੀ।